ਉਹ ਤਾਏ ਦਾ ਮੁੰਡਾ ਜੀ, ਸਕੇ ਦਾ।
ਸਕੇ ਤਾਏ ਦਾ ਮੁੰਡਾ?
ਸਕੇ ਦਾ ਜੀ।
ਅੱਛਾ, ਤੁਹਾਡੇ ਘਰ ਵਾਲੀ ਉਹਦੇ ਨਾਲ ਰਹਿ ਰਹੀ ਆ?
ਹਾਂਜੀ, ਉਹਦੇ ਨਾਲ ਰਹਿ ਰਹੀ ਹੈ।
ਇਹਦੇ ਹੀ ਉਹ ਘਰ ਵਾਲਾ ਗਾ ਜਿਹਦੇ ਨਾਲ ਇਸ ਵੀਰ ਦੇ ਘਰਾਂ ਵਾਲੀ ਗਈ ਆ, ਤੇ ਇਹਦੇ ਸਕੇ ਤਾਏ ਦਾ ਮੁੰਡਾ, ਆਪਸ ਵਿੱਚ ਇਹ ਪਰਿਵਾਰ ਆ ਗਏ, ਆਪਸ ਵਿੱਚ ਸਕਾ ਪਰਿਵਾਰ ਆ ਇਹ।
ਸਮਝਾਈ ਤਾਂ ਜੀ ਉਹ ਥਾਣੇ 'ਚ ਵੀ ਅਸੀਂ ਜਾਂਦੇ ਰਹੇ ਜੀ, ਪੰਚਾਇਤਾਂ ਲੈ ਕੇ ਜਾਂਦੇ ਰਹੇ ਅਤੇ ਊਂ ਵੀ ਸਮਝਾਈ ਜੀ, ਉਹ ਸਮਝੀ ਨਹੀਂ, ਉਹ ਬੰਦਾ ਵੀ ਹਟਿਆ ਨਹੀਂ ਹੈਗਾ ਜੀ।
ਹੂੰ ਹੂੰ
ਉਹ ਜਾਣੀ ਕਿ ਇਹਦਾ ਘਰ ਪੱਟਦਾ ਰਿਹਾ ਜੀ ਅਤੇ ਮੋਬਾਇਲਾਂ 'ਤੇ ਗੱਲਾਂ ਹੁੰਦੀਆਂ ਰਹੀਆਂ।
ਹੂੰ
ਇਹ ਨਾ ਜੀ ਜਦੋਂ ਲੋਕਡਾਊਨ ਲੱਗਿਆ ਰੇ, ਅਸਲ ਕਹਾਣੀ ਤਾਂ ਉਦੋਂ ਵਿਗੜੀ ਇਹਨਾਂ ਦੀ।
ਜੀ, ਹੂੰ
ਇੱਥੇ ਰਹਿ ਫੜਦਾ ਹੁੰਦਾ ਉਹ ਰੱਸੀ ਜੀ ਉਹ ਜਦੋਂ ਬੰਦੇ ਨੂੰ ਟਪਾਉਂਦੇ ਹੁੰਦੇ, ਤੇ ਉਹਦਾ ਕੰਮ ਵਿਗੜਿਆ ਇਹਨਾਂ ਦਾ ਸਾਰਾ।
ਜੀ ਜੀ ਜੀ।
ਉਦੋਂ ਬਾਅਦ ਤਾਂ ਫਿਰ ਇਹ ਤਾਣੀ ਲੋਟ ਹੀ ਨਹੀਂ ਆਈ ਇਹਨਾਂ ਤੋਂ।
ਇੱਕ ਸਾਲ ਕਿੱਥੇ ਰਹੀ?
ਐ ਪਤਨੀ ਬਸ ਉਸੇ ਕੋਲ ਹੀ ਰਹੀ ਜੀ।
ਸਤਿ ਸ਼੍ਰੀ ਅਕਾਲ ਜੀ, ਮਲੂਕਾ ਟੀਵੀ ਤੁਸੀਂ ਵੇਖ ਰਹੇ ਹੋ ਤੇ ਹਰ ਰੋਜ਼ ਪਰਿਵਾਰਕ ਰਿਸ਼ਤਿਆਂ ਦੀ ਤਰਾਸਦੀ ਬਣਦੀ ਜਾ ਰਹੀ ਹੈ ਪੰਜਾਬ ਦੇ ਵਿੱਚ, ਜਿਹੜੀ ਚਿੰਤਾ ਦਾ ਵਿਸ਼ਾ, ਤੇ ਅਜਿਹਾ ਹੀ ਇੱਕ ਮਾਮਲਾ ਜਿਹੜਾ ਹੋਰ ਆਇਆ ਤੁਹਾਡੇ ਸਾਹਮਣੇ ਮੈਂ ਲੈ ਕੇ ਆਉਂਗਾ। ਇੱਥੇ ਆਓ ਵੀਰ ਜੀ, ਕੀ ਨਾਮ ਆ ਤੁਹਾਡਾ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ।
ਹਾਂਜੀ।
ਕੀ ਮਾਮਲਾ ਹੈਗਾ, ਕੀ ਗੱਲਬਾਤ ਕੀ ਹੋਈ ਹੈ, ਕਿੱਥੇ ਗਈ ਹੈ ਘਰ ਵਾਲੀ?
ਘਰ ਵਾਲੀ ਤਾਂ ਜੀ ਇੱਥੋਂ ਐਂ ਕਹਿ ਕੇ ਗਈ ਹੈ ਵੀ ਮੈਂ ਆਪਦੀ ਭੈਣ ਕੋਲੇ ਜਾ ਰਹੀ ਹਾਂ। ਭੈਣ ਕੋਲੇ ਗਈ ਨਹੀਂ। ਆਥਣ ਤੱਕ ਮੈਂ ਫੋਨ ਕਰੇ ਬਹੁਤ, ਅਤੇ ਆਥਣੇ ਛੇ ਕੁ ਵਜੇ ਮੂੰਹ ਹਨੇਰਾ ਜਿਹਾ ਜਦੋਂ ਹੋ ਗਿਆ, ਉੱਥੇ ਫਿਰ ਉਹਦੇ ਪਿੰਡ ਪੁੱਛਿਆ ਫੋਨ ਕਰਕੇ, ਉਹ ਕਹਿੰਦੇ ਵੀ ਇੱਥੇ ਨਹੀਂ ਆਈ।
ਹੂੰ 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 ਹੂੰ
ਤੜਕੇ ਸੁਬਾਹ ਪੰਜ ਵਜੇ ਅਸੀਂ ਧਾਮਕੋਟ ਗਏ ਜੀ।
ਹੂੰ
ਧਾਮਕੋਟ ਜਾ ਕੇ ਜਦੋਂ ਉਹਨਾਂ ਨੂੰ ਪੁੱਛਿਆ ਵੀ ਇਹਦੀ ਕੀ ਗੱਲ ਹੋਈ, ਮੈਂ ਕਰਕੇ ਗੱਲ ਹੋ ਗਈ, ਉਹ ਕਹਿੰਦੇ ਵੀ ਕੋਈ ਚੌਂਦੀ ਲੱਗ ਗਈ ਹੋਊਗੀ ਉਹਨੂੰ, ਵੀ ਆਪਾਂ ਥਾਣੇ ਠੱਪਿਆਂ 'ਚ ਦਰਖਾਸਤ ਦਿੰਦੇ ਹਾਂ, ਵੀ ਇਹਦੀ ਫੋਟੋ ਦਿੰਦੇ।
ਹੂੰ ਹੂੰ ਹੂੰ
ਅਤੇ ਇਹ ਤੋਂ ਬਾਅਦ ਜੋ ਅਸੀਂ ਦਸ ਕੁ ਮਿੰਟਾਂ ਬਾਅਦ ਸਾਨੂੰ ਉਹ ਉਸੇ ਕੁੜੀ ਨੇ ਫੋਨ ਕਰਤਾ।
ਕਿਹੜੀ ਕੁੜੀ ਨੇ ਜੀ?
ਧਰਮਪੁਰੇ ਵਾਲੀ ਨੇ, ਰਾਜੂ ਸਿੰਘ ਨੇ।
ਉਹ ਕੀ ਲੱਗਦੀ ਤੁਹਾਡੀ?
ਉਹ ਮੇਰੀ ਸਾਲੀ ਹੈ ਜੀ ਸਕੀ।
ਕੀ ਫੋਨ ਕੀਤਾ ਤੁਹਾਡੀ ਸਾਲੀ ਨੇ?
ਸਾਲੀ ਨੇ ਤਾਂ ਇਹੀ ਫੋਨ ਕੀਤਾ, ਕਹਿੰਦੀ ਵੀ ਉਹ ਉਹਦੇ ਕੋਲੇ ਚਲੀ ਗਈ।
ਕਿਹਦੇ ਕੋਲੇ?
ਕਾਲੇ ਸਿੰਘ ਕੋਲੇ।
ਕਾਲਾ ਸਿੰਘ ਕੌਣ ਆ?
ਇਹ ਚੌਂਕੀਦਾਰ ਦਾ ਮੁੰਡਾ ਜੀ।
ਤੁਹਾਡਾ ਕੀ ਲੱਗਦਾ?
ਊਂ ਤਾਂ ਉੱਥੇ ਤਾਂ ਮੰਗਲ ਸਿੰਘ ਕਹਿੰਦੇ ਨੇ ਜੀ, ਚੰਡੀਗੜ੍ਹ ਤੋਂ।
ਜੀ।
ਹਾਂਜੀ। ਤਾਏ ਉਹ ਤਾਏ ਦਾ ਮੁੰਡਾ ਜੀ, ਸਕੇ ਦਾ।
ਨਹੀਂ, ਕਾਲੇ ਸਿੰਘ, ਹਾਂ ਹਾਂ, ਸਕੇ ਤਾਏ ਦਾ ਮੁੰਡਾ?
ਸਕੇ ਦਾ ਜੀ।
ਅੱਛਾ, ਤੁਹਾਡੇ ਘਰ ਵਾਲੀ ਉਹਦੇ ਨਾਲ ਰਹਿ ਰਹੀ ਆ?
ਹਾਂਜੀ, ਉਹਦੇ ਨਾਲ ਰਹਿ ਰਹੀ ਹੈ।
ਕਿੰਨੇ ਟਾਈਮ ਤੋਂ ਇਹ ਚੱਲਦਾ ਰੌਲਾ ਉਹਨਾਂ ਦਾ?
ਇਹਨੂੰ ਘੱਟੋ ਘੱਟ ਦਸ ਸਾਲ ਹੋ ਗਏ। ਥਾਣੇ ਦਰਬਾਰੇ ਵੀ ਅਸੀਂ ਬਹੁਤ ਕੁਟਵਾਇਆ, ਬਹੁਤ ਕੁਛ ਕਰਿਆ ਜੀ।
ਹੂੰ ਹੂੰ
ਅਤੇ ਦੋ ਸਾਲ ਪਹਿਲਾਂ ਚਲੀ ਗਈ ਸੀ ਅਤੇ ਦੁਬਾਰੇ ਆ ਗਈ ਸੀ ਫਿਰ ਜੀ।
ਹੂੰ
ਨੌ ਮਹੀਨੇ ਰਹਿ ਕੇ ਫਿਰ ਚਲੀ ਗਈ। ਵੀ
ਕਿੰਨਾ ਟਾਈਮ ਹੋ ਗਿਆ ਤੇਰੇ ਵਿਆਹ ਨੂੰ?
ਮੇਰੇ ਵਿਆਹ ਨੂੰ ਪੰਦਰਾਂ ਕੁ ਸਾਲ ਹੋ ਗਏ ਜੀ।
ਬੱਚੇ?
ਦੋ ਨੇ ਜੀ।
ਇਹ ਬੱਚੇ ਦੋਨੇ ਤੇਰੇ ਨੇ?
ਹਾਂਜੀ, ਮੇਰੇ ਨੇ ਜੀ।
ਦੋ ਬੱਚੇ ਨੇ ਇਸ ਬਾਈ ਦੇ, ਤੇ ਇਹਦੇ ਘਰਾਂ ਵਾਲੀ ਜਿਹੜੀ ਹੈਗੀ ਆ ਇਹਦੇ ਸਕੇ ਤਾਏ ਦੇ ਮੁੰਡੇ ਦੇ ਨਾਲ ਗਈ ਆ। ਠੀਕ ਆ, ਤੁਸੀਂ ਹਾਲਾਤ ਵੇਖੋ ਬਣਦੇ ਕੀ ਆ। ਇਹ ਭੈਣ ਜੀ ਖੜੇ ਨੇ, ਤੁਸੀਂ ਵੇਖਦੇ ਹੋ, ਇਹਦੇ ਘਰ ਵਾਲਾ ਉਹ ਵੀਰ ਆ ਜਿਹੜਾ, ਉਹ ਵੀ ਅਹ, ਅੰਮ੍ਰਿਤਧਾਰੀ ਆ। ਠੀਕ ਆ, ਚੰਡੀਗੜ੍ਹ ਕਿਤੇ ਉਹ ਰਹਿੰਦਾ ਗਾ। ਇਹਦੇ ਹੀ ਉਹ ਘਰ ਵਾਲਾ ਗਾ ਜਿਹਦੇ ਨਾਲ ਇਸ ਵੀਰ ਦੇ ਘਰਾਂ ਵਾਲੀ ਗਈ ਆ, ਤੇ ਇਹਦੇ ਸਕੇ ਤਾਏ ਦਾ ਮੁੰਡਾ, ਆਪਸ ਵਿੱਚ ਇਹ ਪਰਿਵਾਰ ਆ ਗਏ, ਆਪਸ ਵਿੱਚ ਸਕਾ ਪਰਿਵਾਰ ਆ ਇਹ। ਭੈਣ ਜੀ, ਤੁਹਾਨੂੰ ਫੋਨ ਫਾਨ ਆਉਂਦਾ ਤੁਹਾਡੇ ਘਰ ਵਾਲੇ ਦਾ?
ਆਉਂ- ਆਉਂਦਾ ਕਦੇ ਤਾਂ ਹੀ ਕਰਦਾ ਜੀ।
ਕਦੇ ਕਦਾਈ ਕਰਦਾ?
ਹਾਂਜੀ।
ਕਿੱਥੇ ਰਹਿੰਦਾ ਉਹ?
ਹੁਣ ਤਾਂ ਕਰੇ ਨਹੀਂ, ਹੁਣ ਤਾਂ ਕਦੇ ਸੁੱਚ ਹੀ ਬੰਦ ਰੱਖਦਾ ਮੋਬਾਇਲ ਦੀ।
ਹੂੰ।
ਸੁੱਚ ਵਾਲੀ ਬੰਦ ਕਰਨ ਲੱਗ ਗਿਆ ਜੀ ਮੋਬਾਇਲ ਦੀ।
ਫਿਰ ਤੁਸੀਂ ਕਦੇ ਉਹਨੂੰ ਕਿਹਾ ਨਹੀਂ ਕੁਝ ਵੀ ਭਾਈ ਇਹ ਗਲਤ ਗੱਲ ਆ ਤੇਰੇ ਵਾਸਤੇ?
ਮੈਂ ਮ, ਕਿਹਾ ਸੀ ਜੀ।
ਹੂੰ।
ਮੈਂ ਤੂੰ ਗਲਤੀ ਦੁਬਾਰੇ ਕਰ ਲਈ।
ਹੂੰ।
ਬਸ ਚੁੱਪ ਚੁੱਪ।
ਮੇਰਾ ਸੌਦਾ ਹੀ ਬੰਦ ਕਰਤਾ ਪਰਸੋਂ ਕਹਿੰਦੇ ਮੇਰਾ।
ਹਾਂਜੀ, ਹੁਣ ਕਹਿੰਦਾ।
ਹੁਣ ਕਿਉਂਕਿ ਇਹ ਭੈਣ ਜੀ ਤੁਸੀਂ ਵੇਖੋ ਖੜੇ ਆ ਵੀ ਇੱਕ ਨਰਮਾਈ ਹੈ ਇਸ ਪਰਿਵਾਰ ਦੀ, ਇਹ ਵੀ ਵਿਚਾਰੀ ਕੁਛ ਨਹੀਂ ਕਹਿ ਸਕਦੀ। ਇਹ ਕੰਮਕਾਰ ਆ ਜਿਹੜੀ ਇੱਥੇ ਘਰਾਂ ਦੇ ਵਿੱਚ ਹੀ ਕੰਮਕਾਰ ਆਪਦਾ ਜਿਹੜੀ ਕਰਦੀ ਆ। ਅੱਛਾ, ਦਸਾਂ ਸਾਲਾਂ ਤੋਂ ਰੌਲਾ ਪਿਆ, ਫਿਰ ਪੰਚਾਇਤ ਨੇ ਕਦੇ ਸਮਝਾਇਆ ਉਹਨੂੰ, ਦੱਸਿਆ ਕਦੇ?
ਬਹੁਤ ਮੱਥਾ ਮਾਰਿਆ ਜੀ।
ਜੀ, ਅੱਗੇ ਨੂੰ ਹੋਵੋ ਮਾਤਾ ਜੀ। ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗੁਰਮੇਹਰ ਹੈ ਜੀ।
ਗੁਰਮੇਲ, ਇਹਦੇ ਮਾਤਾ ਤੁਸੀਂ?
ਹਾਂਜੀ।
ਕੀ ਮਸਲਾ ਕੀ ਹੈ, ਸਮਝਾਇਆ ਤੁਸੀਂ ਨੂੰਹ ਨੂੰ ਕਦੇ ਕੁਛ?
ਬਹੁਤ ਸਮਝਾਇਆ।
ਹੂੰ।
ਆ ਮੇਰਾ ਵੱਡਾ ਪੁੱਤ ਆ।
ਰੋ ਨਾ ਮਾਸੀ, ਰੋ ਨਾ।
ਜੀ, ਰੋਵੋ ਨਾ। ਹੂੰ।
ਮੇਰਾ ਵੱਡਾ ਪੁੱਤ ਆ।
ਜੀ ਜੀ।
ਨਹੀਂ ਸਮਝੀ।
ਹੁਣ ਛੋਟੇ ਛੋਟੇ ਬੱਚੇ ਆ, ਕਿੱਥੇ ਜਾਣਗੇ? ਕਿਉਂਕਿ ਜਿਹੜਾ ਘਰ ਹੁੰਦਾ ਉਹ ਹਮੇਸ਼ਾ ਵਾਸਤੇ ਬੁੜੀ ਦੇ ਨਾਲ ਹੁੰਦਾ ਤੇ ਜਿਹੜਾ ਸਮਾਜ ਦਾ ਦਾਇਰਾ ਹੁੰਦਾ ਉਹ ਬੰਦੇ ਨਾਲ ਹੁੰਦਾ, ਹਨਾ। ਹੁਣ ਇਹ ਵਿਚਾਰਾ ਕੰਮਕਾਰ ਵੀ ਕਰਦਾਗਾ। ਉਹ ਵੀਰ ਜੀ ਖੜੇ ਆ, ਅੱਗੇ ਆ ਜਾਓ ਬਾਈ ਜੀ। ਕੀ ਨਾਮ ਆ ਤੁਹਾਡਾ ਜੀ?
ਹਾਕਮ ਸਿੰਘ ਜੀ।
ਹਾਕਮ ਸਿੰਘ, ਮੈਂਬਰ ਹੋ ਤੁਸੀਂ?
ਹਾਂਜੀ।
ਅੱਛਾ, ਇਹ ਤੁਹਾਡੇ ਨਾਲ ਵੀਰ ਕੰਮ ਕਰਦਾ?
ਹਾਂਜੀ।
ਕਿੰਨੇ ਟਾਈਮ ਤੋਂ ਕੰਮ ਕਰਦਾ ਤੁਹਾਡੇ ਨਾਲ?
ਇਹ ਤਾਂ ਪੰਜ ਛੇ ਸਾਲਾਂ ਤੋਂ ਸਾਡੇ ਨਾਲ ਹੀ ਹੈ ਜੀ।
ਤੁਹਾਡੇ ਨਾਲ?
ਹਾਂਜੀ।
ਕੀ ਇਹਨਾਂ ਦਾ ਰੌਲਾ ਮਸਲਾ ਜਿਹੜਾ ਤੁਹਾਡੇ ਵੀ ਧਿਆਨ 'ਚ ਹੋਵੇ ਕੋਈ?
ਬਸ ਅਸੀਂ ਬਹੁਤ ਵਾਰੀ ਥਾਣੇ ਗਏ ਹਾਂ ਜੀ ਅਤੇ ਪੰਚਾਇਤ ਤੌਰ 'ਤੇ ਵੀ ਅਸੀਂ ਉਹਨੂੰ ਉਹ ਕਿਹਾ ਜੀ, ਉਹ ਨਹੀਂ ਉਹ ਗੱਲ 'ਤੇ ਆਏ ਜੀ।
ਹੂੰ। ਹੂੰ। ਹੁਣ ਤਾਏ ਦਾ ਮੁੰਡਾ ਨਹੀਂ ਖਹਿੜਾ ਛੱਡ ਰਿਹਾ ਜਾਂ ਉਹ ਇਕੱਠੇ ਰਹਿਣਾ ਚਾਹੁੰਦੇ ਆ, ਕੀ ਚਾਹੁੰਦੇ ਆ? ਕੋਈ ਗੱਲਬਾਤ ਹੁੰਦੀ ਕਦੇ?
ਬਸ ਇਹੀ ਗੱਲ ਹੈ ਜੀ, ਉਹ ਉਹ ਉਸੇ 'ਤੇ ਜਾ ਕੇ ਰਾਜੀ ਹੈ ਜੀ।
ਜੀ।
ਹਾਂਜੀ। ਇਹ ਵਿਚਾਰਾ ਗਰੀਬ ਪਰਿਵਾਰ ਹੈ ਜੀ ਅਤੇ ਵਧੀਆ ਮਿਹਨਤੀ ਬੰਦੇ ਨੇ ਜੀ ਇਹ।
ਜੀ। ਹੂੰ।
ਹਾਂਜੀ।
ਨਸ਼ਾ ਪੱਤਾ ਤਾਂ ਨਹੀਂ ਕੋਈ ਕਰਦਾ?
ਨਹੀਂ, ਕੋਈ ਕੋਈ ਨਸ਼ਾ ਪੱਤਾ ਨਹੀਂ ਕਰਦੇ ਜੀ ਇਹ।
ਵੇਖੋ, ਵੱਡੀ ਗੱਲ ਇਹ ਵੀ ਹੈ ਬਾਈ ਵੀ ਦਸਾਂ ਨੌਹਾਂ ਦੀ ਆਪਦੀ ਕਿਰਤ ਕਮਾਈ ਕਰਦਾ। ਤੁਸੀਂ ਆਹ ਵੇਖ ਲਓ, ਇਹਦਾ ਘਰ ਆ ਵਧੀਆ ਖੁੱਲਾ ਡੁੱਲਾ ਘਰ ਆ, ਹਨਾ। ਕੋਈ ਨਸ਼ਾ ਪੱਤਾ ਨਹੀਂ ਕਰਦਾ, ਪਰਿਵਾਰ ਦੇ ਲਈ ਕਮਾਉਂਦਾ। ਹੁਣ ਉਹ ਕਿੰਨੇ ਟਾਈਮ ਤੋਂ ਬਾਅਦ ਜਿਹੜੀ ਘਰੇ ਆਈ ਸੀਗੀ?
ਉਹ ਸਾਲ ਬਾਅਦ ਆਈ ਸੀ।
ਇੱਕ ਸਾਲ ਕਿੱਥੇ ਰਹੀ?
ਐਂ ਪਤਾ ਨਹੀਂ, ਬਸ ਉਸੇ ਕੋਲ ਹੀ ਰਹੀ ਜੀ ਅਤੇ ਕਿਤੇ ਗੁਰਦੁਆਰਿਆਂ 'ਚ ਰਹਿੰਦੀ, ਕਿਤੇ ਕਿਤੇ ਰਹਿੰਦੀ ਸੀ।
ਹੂੰ।
ਸਾਲ ਬਾਅਦ ਅਤੇ ਇੱਕ ਦਿਨ ਫਿਰ ਮੈਂ ਆਹੀ ਮੌਸਮ ਜਿਹਾ ਸੀ ਅਤੇ ਮੇਰੇ ਕੋਲ ਫੋਨ ਆਉਂਦੇ ਹੁੰਦੇ ਸੀ, ਕਿਤੇ ਦੋ ਵਜੇ, ਕਿਤੇ ਸਵਾ ਪੰਜ ਵਜੇ, ਕਿਤੇ ਸਾਢੇ ਪੰਜ ਵਜੇ ਐਂ।
ਹੂੰ। ਹੂੰ। ਹੂੰ।
ਅਸੀਂ ਗੌਰ ਕਰਦੇ ਹਾਂ, ਤੜਕੇ ਉੱਠ ਕੇ ਦੇਖ ਲੈਂਦੇ।
ਹੂੰ। ਹੂੰ।
ਅਤੇ ਇੱਕ ਦਿਨ ਰਾਤ ਨੂੰ ਸਵਾ ਦਸ ਵਜੇ ਫੋਨ ਆ ਕੇ ਜੀ, ਤੜਕੇ ਦਸ ਵਜੇ ਫਿਰ ਆ ਗਏ ਅਤੇ ਗਾਲ ਮਗਾਲੀ ਬਹੁਤ ਹੋਈ।
ਹੂੰ। ਹੂੰ।
ਅਤੇ ਇਹ ਤੋਂ ਬਾਅਦ ਮੈਂ ਕਿਸੇ ਕੋਲ ਨਾ ਦੱਸਿਆ, ਆਪਦੇ ਢਿੱਡ 'ਚ ਹੀ ਰੱਖੀ।
ਹੂੰ।
ਰਾਹ ਵੱਡਾ ਭਾਈ ਖੜ੍ਹਾ, ਇਹਨੂੰ ਕਿਤੇ ਪਤਾ ਲੱਗ ਗਿਆ, ਇਹਨੇ ਮੈਥੋਂ ਪੁੱਛਿਆ।
ਹੂੰ।
ਫਿਰ ਇਹਨੇ ਗੱਲਬਾਤ ਕਰੀ।
ਹੂੰ। ਜੀ।
ਇਹਨੇ ਗੱਲਬਾਤ ਕਰਕੇ ਇਹਨੂੰ ਕਹਿ ਤੀ ਵੀ ਮੈਂ ਘਰੇ ਆ ਜਾਂਦੀ।
ਹੂੰ।
ਇਹ ਤੋਂ ਬਾਅਦ ਗੱਲ ਚੱਲਦੀ ਗਈ, ਦੋ ਮਹੀਨੇ ਚੱਲਦੇ ਗਏ ਜੀ ਅਤੇ ਗੱਲ ਹੋ ਗਈ ਜੀ, ਸਾਰਾ ਕੁਛ ਨਿਬੜ ਗਿਆ, ਭੂਆ ਹੋਰੀਆਂ ਉਰੇ ਸੀ ਸਾਰੀਆਂ।
ਹੂੰ।
ਅਤੇ ਉਹ ਬੰਦੇ ਨੇ ਵੀ ਗਲਤੀ ਮੰਨੀ ਸੀ, ਕਹਿੰਦਾ ਵੀ ਮੇਰੇ ਤੋਂ ਗਲਤੀ ਹੋ ਗਈ, ਤੁਸੀਂ ਮੈਨੂੰ ਕਹਿੰਦਾ ਕੋਲੇ ਖੜ੍ਹ ਕੇ ਕਢਵਾਇਆ ਅਤੇ ਮੈਂ ਤੁਹਾਡੇ ਨਾਲ ਆਹ ਵੈਰ ਕੱਢਿਆ।
ਕੋਈ ਕਹਿੰਦਾ ਆਪਦੇ ਘਰ ਵਸਾ ਲਾ ਚੁੱਪ ਕਰਕੇ, ਵੀ ਇਹ ਤੋਂ ਬਾਅਦ ਕੋਈ ਇਹੋ ਜਿਹੀ ਗਲਤੀ ਨਹੀਂ ਹੁੰਦੀ ਵੀ ਜੇ।
ਹੂੰ ਦੋਨਾਂ ਜਾਣਿਆਂ ਨੇ ਗਲਤੀ ਮੰਨ ਲਈ?
ਹਾਂ, ਦੋਨਾਂ ਨੇ ਮੰਨੀ ਹੈ ਜੀ।
ਕਿੰਨਾ ਟਾਈਮ ਪਹਿਲਾਂ, ਸਾਲ ਪਹਿਲਾਂ?
ਹਾਂ ਜੀ, ਹਾਂ, ਸਾਲ ਆ ਆਈ ਹੈ ਜੀ ਉਹ।
ਜਦੋਂ ਆਈ ਆ ਘਰੇ, ਫਿਰ ਉਸ ਤੋਂ ਬਾਅਦ ਸਾਲ ਰਹੀ ਆ ਉਹ?
ਹਾਂ, ਨੌ ਮਹੀਨੇ ਰਹਿ ਗਈ ਜੀ, ਨੌ ਕੁ ਮਹੀਨੇ ਰੱਖ ਕੇ ਗਈ।
ਨੌ ਕੁ ਮਹੀਨੇ।
ਫਿਰ ਉਸ ਤੋਂ ਬਾਅਦ ਚਲੀ ਗਈ।
ਫਿਰ ਚਲੀ ਗਈ।
ਇਹ ਬਾਈ ਜੀ ਖੜੇ ਨੇ, ਕੀ ਨਾਮ ਆ ਬਾਈ ਜੀ?
ਜਗਜੀਤ ਸਿੰਘ ਜੀ।
ਇਹਨਾਂ ਦੇ ਵੱਡੇ ਭਰਾ ਤੁਸੀਂ?
ਹਾਂਜੀ, ਮੈਂ ਵੱਡਾ ਭਾਈ ਹਾਂ।
ਕੀ ਮਾਮਲਾ ਹੋਇਆ ਇਹਨਾਂ ਨੇ ਸਮਝਾਉਣ ਦਾ ਤੁਸੀਂ ਕਦੇ ਯਤਨ ਕੀਤਾ ਤੇ ਘਰ ਵਾਲੀ ਨੂੰ?
ਸਮਝਾਈ ਤਾਂ ਜੀ ਉਹ ਥਾਣੇ 'ਚ ਵੀ ਅਸੀਂ ਜਾਂਦੇ ਰਹੇ ਜੀ, ਪੰਚਾਇਤਾਂ ਲੈ ਕੇ ਜਾਂਦੇ ਰਹੇ ਅਤੇ ਊਂ ਵੀ ਸਮਝਾਈ ਜੀ, ਉਹ ਸਮਝੀ ਨਹੀਂ, ਉਹ ਬੰਦਾ ਵੀ ਹਟਿਆ ਨਹੀਂ ਹੈਗਾ ਜੀ।
ਹੂੰ ਹੂੰ
ਉਹ ਜਾਣੀ ਕਿ ਇਹਦਾ ਘਰ ਪੱਟਦਾ ਰਿਹਾ ਜੀ ਅਤੇ ਮੋਬਾਇਲਾਂ 'ਤੇ ਗੱਲਾਂ ਹੁੰਦੀਆਂ ਰਹੀਆਂ।
ਹੂੰ
ਹੁਣ ਉਹ ਇੱਕ ਸਾਲ ਬਾਅਦ ਜੀ ਉਹ ਮੈਨੂੰ ਕਹਿੰਦੀ ਆ ਕਿ ਵੀ ਮੈਂ ਮਤਲਬ ਕਿ ਵੀ ਮੈਂ ਜਵਾਕਾਂ 'ਚ ਆਉਣੀ ਚਾਹੁੰਦੀ ਹੈਗੀ, ਵੀ ਸਾਨੂੰ ਤੂੰ ਕਿਸੇ ਲੋਟ ਉਹ ਕਰ।
ਹੂੰ
ਮੈਂ ਜੀ ਉਹ ਤਾਮਕੋਟ ਤੋਂ ਉਹਦੇ ਪੇਕਿਆਂ ਤੋਂ ਲਿਆਇਆ ਸੀਗਾ ਉਹਨੂੰ ਨਾਲ ਜਾ ਕੇ, ਅਤੇ ਗਲਤੀ ਉਹਨੇ ਮੰਨੀ, ਮੇਰੇ ਵੀ ਪੈਰੀਂ ਹੱਥ ਲਾਏ, ਇਹਦੇ ਵੀ ਲਾਏ, ਸਾਡਾ ਹੋਰ ਜਿਹੜਾ ਕੋਈ ਪਰਿਵਾਰ ਸੀਗਾ ਗਿਆ ਉਹਨਾਂ ਦੇ ਵੀ ਪੈਰੀਂ ਹੱਥ ਲਾਏ।
ਹੂੰ ਹੂੰ ਹੂੰ
ਉਹਨੂੰ ਲੈ ਜਾਂਦਾ ਜੀ, ਇੱਕ ਆਹ ਬੱਚ ਜਵਾਕ ਸੀ ਜੀ ਨਾਲ ਆਹ ਮੁੰਡਾ ਛੋਟਾ।
ਹੂੰ ਹੂੰ
ਉਦੋਂ ਬਾਅਦ ਜੀ ਉਹਨੇ ਕੀ ਕਰਿਆ ਜੀ, ਇੰਨਾ ਹੁਣ ਨੌ ਮਹੀਨੇ ਨੌ ਮਹੀਨੇ ਨੌ ਮਹੀਨੇ ਜੀ ਉਹ ਵਸ ਕੇ ਇਹਨੂੰ ਕਹਿੰਦੀ ਆ ਕਿ ਪਤਾ ਨਹੀਂ ਮੈਂ ਪੁੱਛਾਂ ਵਾਲੇ ਕੋਲੇ ਜਾਂਦੀ ਜੀ, ਇਹ ਤੋਂ ਲੈ ਕੇ ਦੋ ਸੌ ਰੁਪਈਆ ਅਤੇ ਉਹਦੇ ਕੋਲੇ ਵਗ ਗਈ, ਚਲੀ ਗਈ ਮੇਰੇ ਤਾਏ ਦੇ ਮੁੰਡੇ ਕੋਲੇ।
ਹੂੰ ਅੱਛਾ, ਜਦੋਂ ਨੌਂ ਮਹੀਨੇ ਉਹ ਘਰੇ ਰਹੀ ਆ, ਵਧੀਆ ਰਹੀ ਆ? ਕੋਈ ਗੱਲਬਾਤ ਮਗਰ ਕਰਦੀ ਸੀ ਜਾਂ ਨਹੀਂ ਕਰਦੀ ਸੀ?
ਨਾ ਜੀ, ਗਾਲਾਂ ਤਾਂ ਪੜਾ ਜੀ ਉਹ ਪਹਿਲੇ ਦਿਨ ਤੋਂ ਹੀ ਦੇ ਜਾਂਦੀ ਰਹਿੰਦੀ, ਬੜ ਬੜੀ ਤਾਂ ਕਰੀ ਜਾਂਦੀ ਰਹਿੰਦੀ, ਪਰ ਉਹਨੇ ਆਹ ਨਹੀਂ ਕਿਤੇ ਉਹ ਕਿਹਾ ਸੀ।
ਹੂੰ
ਐਂ ਵੀ ਵਗ ਵੀ ਜਾਂਦੇ ਸੀ ਇਹ ਪਿੰਡ ਵਾਲਾ ਤਾਮਕੋਟ ਵਗ ਜਾਂਦੀ, ਮੈਂ ਗੌਰ ਨਹੀਂ ਕਰਦਾ ਸੀ।
ਹਾਂ। ਅੱਛਾ, ਨੌਂ ਮਹੀਨਿਆਂ ਚੋਂ ਜਾ ਵੜਦੇ ਸੀ ਕਦੇ ਕਦੇ?
ਹਾਂ ਹਾਂ, ਵਗ ਜਾਂਦੀ ਸੀ, ਆ ਜਾਂਦੀ ਸੀ ਬਸ।
ਹੂੰ ਆ ਜਾਂਦੀ ਸੀ।
ਵੀ ਕਿਤੇ ਐ ਨਹੀਂ ਮੈਂ ਯਕੀਨ ਨਹੀਂ ਆਇਆ ਨਹੀਂ ਸੀਗਾ ਵੀ ਇਹਨੂੰ ਵੀ ਜਾਂ ਉਹ ਐਂ ਵਗ ਜੂਗੀ।
ਹੂੰ
ਜੇ ਮੈਂ ਗੌਰ ਵੀ ਦੋ ਤਿੰਨ ਦਿਨਾਂ ਬਾਅਦ ਗੌਰ ਫੋਨ ਕਰਦਾ ਵੀ ਇੱਥੇ ਆ ਗਈ ਕਿ ਨਾ, ਉਹ ਵਗ ਜਾਂਦੀ ਸੀ ਉੱਥੇ ਹੀ, ਪਿੰਡ ਵਗ ਜਾਂਦੀ।
ਹੂੰ ਹੁਣ ਕੋਈ ਪੁਲਿਸ ਰਿਪੋਰਟ ਕੀਤੀ ਹੈ ਹੁਣ?
ਹੁਣ ਕੋਈ ਨਹੀਂ ਪੁਲਿਸ ਰਿਪੋਰਟ ਕਰੀ।
ਅਸਲ 'ਚ ਹੰਬ ਚੁੱਕਿਆ ਵੀਰ, ਟੁੱਟ ਚੁੱਕਿਆ, ਕਿਉਂਕਿ ਇਹਨੇ ਕੋਸ਼ਿਸ਼ ਕੀਤੀ ਹੈ। ਪਰਿਵਾਰ ਵੱਡਾ ਭਾਈ ਵੀ ਇਹਦਾ ਖੜਾ, ਮੈਂਬਰ ਸਾਹਿਬ ਖੜੇ ਆ ਜਿਨ੍ਹਾਂ ਦੇ ਨਾਲ ਇਹ ਕੰਮ ਕਰਦਾ, ਕਿਉਂਕਿ ਪਿੰਡ ਦੇ ਲੋਕ ਹੀ ਅਸਲ ਦੇ ਵਿੱਚ ਬੰਦੇ ਦੀ ਗਵਾਹੀ ਦਿੰਦੇ ਹੁੰਦੇ ਆ ਵੀ ਇਹ ਬੰਦਾ ਹੈ ਕਿੱਦਾਂ ਦਾ, ਠੀਕ ਆ, ਕਿਹੜੇ ਤਰੀਕੇ ਨਾਲ ਰਹਿੰਦਾ, ਇਹ ਕੰਮਕਾਰ ਵਾਲਾ ਬੰਦਾ, ਮਿਹਨਤੀ। ਕਿਉਂਕਿ ਸਵੇਰ ਦਾ ਅੱਜ ਮੀਂਹ ਪੈ ਰਿਹਾ ਸੀ, ਮੈਨੂੰ ਵੀ ਇਹਨੇ ਫੋਨ ਕੀਤਾ ਤੇ ਤੁਸੀਂ ਇਹ ਵੇਖੋ ਵੀ ਮੈਂ ਪਹਿਲਾਂ ਪਹੁੰਚ ਗਿਆ ਸੀ, ਇਹ ਬਾਈ ਫਿਰ ਵੀ ਮੌਕੇ ਤੇ ਖੇਤੋਂ ਆਇਆ, ਆਪਣਾ ਕੰਮਕਾਰ ਕਰਦਾ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ। ਹੁਣ ਇਹ ਬੱਚਿਆਂ ਨੂੰ ਪੜ੍ਹਾਵੇ ਲਿਖਾਵੇ, ਘਰ ਸਾਂਭੇ ਜਾਂ ਬਾਹਰ ਕੰਮ ਕਰੇ, ਕਿਉਂਕਿ ਆਪਾਂ ਸਾਰੇ ਪਰਿਵਾਰਾਂ ਵਾਲੇ ਆ। ਜੇ ਆਪਾਂ ਦੋ ਜਾਂ ਤਿੰਨ ਜਾਂ ਚਾਰ ਭਰਾ ਤੇ ਸਾਰਿਆਂ ਦਾ ਅੱਡ ਵਿੱਡ ਕੰਮ ਹੁੰਦਾ, ਕਿਉਂਕਿ ਜ਼ਿੰਮੇਵਾਰੀਆਂ ਹੀ ਇਦਾਂ ਹੁੰਦੀਆਂ ਕਬੀਲਦਾਰੀ ਦੀਆਂ। ਇਹਦੇ 'ਚ ਕੋਈ ਇਹ ਨਹੀਂ ਹੁੰਦਾ ਵੀ ਅੱਡ ਵਿੱਡ, ਕਿਉਂਕਿ ਆਮ ਹੀ ਕਹਾਵਤ ਆ ਵੀ ਜਿਹਦੇ ਹੋਣਗੇ ਉਹ ਅੱਡ ਹੋ ਜਾਣਗੇ। ਇਹ ਕਬੀਲਦਾਰੀਆਂ। ਪਰ ਹੁਣ ਇਹ ਵਿਚਾਰਾ ਹੁਣ ਪਿਛਲੇ ਇੱਕ ਹਫ਼ਤੇ ਤੋਂ ਇਹਦੇ ਘਰਾਂ ਵਾਲੀ ਗਈ ਹੈ, ਕੋਈ ਫੋਟੋ ਵਗੈਰਾ ਉਹਨਾਂ ਹੀ ਦਿਖਾਓ, ਕਿਉਂਕਿ ਇੱਕ ਹਫ਼ਤਾ ਉਹਨਾਂ ਨੂੰ ਜਿਹੜਾ ਹੋ ਗਿਆ ਗਿਆ। ਇਹ ਫੋਟੋ ਆ, ਇਹ ਫੋਟੋ ਆ ਇਸ ਵੀਰ ਦੇ ਘਰ ਵਾਲੀ ਦੀ।
ਹਾਂ,
ਇਹ ਕੌਣ ਆ?
ਇਹ ਉਹੀ ਹੈ ਮੰਗਲ ਸਿੰਘ ਹੈ ਜੀ
ਇਹ ਮੰਗਲ ਸਿੰਘ ਹੈ ਜੀ ਉਹਦੇ ਮੁੰਡਾ।
ਇਹਦੇ ਨਾਲ ਗਈ ਆ ਉਹ?
ਇਹ। ਹਾਂ, ਇਸੇ ਨਾਲ ਹੀ ਗਈ।
ਇਸ ਵੀਰ ਦੇ ਨਾਲ ਗਈ ਆ, ਤੁਸੀਂ ਦੇਖ ਸਕਦੇ ਹੋ ਇਹ ਉਹਦੀ ਫੋਟੋ ਆ ਜਿਹਦੇ ਕੋਲੇ ਜਾ ਕੇ ਰਹਿੰਦੀ ਆ।
ਇਹ ਅੰਮ੍ਰਿਤ ਵੀ ਛਕਿਆ ਘਰ ਵਾਲੀ ਨੇ ਤੇਰੀ ਨੇ?
ਹਾਂ ਜੀ, ਦੋ ਸਾਲ ਪਹਿਲਾਂ ਛਕਿਆ ਸੀ।
ਅੱਛਾ।
ਉਸੇ ਕੋਲ ਹੀ ਛਕਿਆ ਉਸੇ ਕੋਲ ਹੀ ਛਕਿਆ।
ਹਾਂਜੀ, ਉਸ ਕੋਲ ਹੀ ਛਕਿਆ ਸੀ।
ਅੱਛਾ, ਪਹਿਲਾਂ ਜਦੋਂ ਇਹ ਗਈ ਆ ਇਸ ਵੀਰ ਦੇ ਕੋਲੇ, ਉਦੋਂ ਇਹਨੇ ਅੰਮ੍ਰਿਤ ਉੱਥੇ ਛਕਿਆ ਸੀ। ਪਰ ਬੇਨਤੀ ਕਰਦੇ ਆ ਉਸ ਭੈਣ ਨੂੰ ਕਿ ਤੂੰ ਆਪਦੇ ਪਰਿਵਾਰ ਨੂੰ ਵੇਖ ਵੇਖ, ਤੇਰੇ ਘਰ ਵਾਲਾ ਕੋਈ ਨਸ਼ਾ ਨਹੀਂ ਕਰਦਾ, ਰੱਬ ਨੇ ਤੈਨੂੰ ਸੋਹਣੇ ਦੋ ਜਵਾਕ ਦਿੱਤੇ ਆ, ਬੱਚੇ ਦਿੱਤੇ ਆ, ਪਰ ਇਹ ਨਾਲ ਭੈਣਾਂ ਵੀ ਖੜੀਆਂ। ਤੁਸੀਂ ਇੱਥੋਂ ਆਂਢ ਗੁਆਂਢ ਚੋਂ?
ਹਾਂਜੀ, ਨਾ ਨਾ ਸਾਡੀ ਹੈ ਜੀ ਇਹ।
ਅੱਛਾ, ਤੁਹਾਡੀ ਆ।
ਹਾਂਜੀ।
ਅੱਛਾ, ਤੁਹਾਡੇ ਨਾਲ ਨਹੀਂ ਕਦੇ ਗੱਲਬਾਤ ਕੋਈ ਕਰਦੀ ਸੀ?
ਨਾ ਜੀ, ਮੈਂ ਕੰਮ ਕਰਕੇ ਆਈ ਸੀ ਉਦਣ, ਕਹਿੰਦੀ ਮੈਂ ਕਿੱਥੇ ਜਾਣੀ, ਕਹਿੰਦੀ ਭੈਣ ਕੋਲੇ ਜਾਣੀ ਆ ਜੀ ਕਹਿੰਦੀ।
ਹੂੰ।
ਮੈਂ ਸਾਹ ਗੱਲ ਕਹਿ ਕੇ ਵਗ ਗਈ ਅੱਡੇ ਤੇ ਜੀ।
ਹੁਣ ਤੁਸੀਂ ਵੇਖੋ ਅਹ ਭੈਣੇ, ਤੇਰੇ ਨਾਲ ਨਹੀਂ ਕਦੇ, ਤੁਹਾਡੇ ਨਾਲ ਨਹੀਂ ਗੱਲ ਕੀਤੀ ਇਹਦੇ ਘਰਾਂ ਵਾਲੀ ਕੁੜੀ ਨੇ?
ਨਾ ਬੁਲਾਈ ਨਹੀਂ ਹੁੰਦਾ ਕਿਤੇ ਮੈਂ।
ਨਾ ਨਾ, ਮੈਂ ਤਾਂ ਬੁਲਾਈ ਨਹੀਂ।
ਹੁਣ ਬੇਵਸ ਆ ਇਹ ਪਰਿਵਾਰ, ਇਹਨਾਂ ਨੇ ਕੋਸ਼ਿਸ਼ ਕਰ ਲਈ ਜਿੰਨੀ ਕਿ ਇਹਨਾਂ ਨੂੰ ਹੁੰਦੀ ਸੀਗੀ। ਇਹਨਾਂ ਨੇ ਇਹ ਚੀਜ਼ਾਂ ਵੀ ਕਰ ਕਰ ਵੇਖ ਲਈਆਂ, ਥਾਣੇ, ਦਰਬਾਰੇ, ਪੰਚਾਇਤਾਂ, ਜਿਵੇਂ ਮੈਂਬਰ ਸਾਹਿਬ ਨੇ ਦੱਸਿਆ ਵੀ ਇਕੱਠ ਹੋਇਆ ਬਥੇਰਾ, ਸਮਝਾ ਲਿਆ, ਪਰ ਉਹ ਗੱਲ ਨਹੀਂ ਬਣੀ ਹਨਾ। ਹੁਣ ਵੀ ਇਹਨਾਂ ਦੀ ਹਲੇ ਵੀ ਇਹ ਕੋਸ਼ਿਸ਼ ਆ ਵੀ ਘਰੇ ਆ ਜੇ, ਆਪਣਾ ਆਪਦਾ ਜਿਹੜਾ ਘਰ ਆ ਉਹ ਸਾਂਭਲੇ। ਹੋਰ ਵੀ ਮੋਹਤਵਾਰ ਬੰਦੇ ਖੜੇ ਆ, ਅੱਗੇ ਆਇਓ। ਆਪਣਾ ਵੀਰ ਜੀ, ਕੀ ਨਾਮ ਆ ਤੁਹਾਡਾ ਜੀ?
ਗੁਰਦੇਵ ਸਿੰਘ ਜੀ।
ਹਾਂਜੀ?
ਗੁਰਦੇਵ ਸਿੰਘ ਜੀ।
ਮੈਂਬਰ ਹੋ ਤੁਸੀਂ?
ਹਾਂਜੀ ਹਾਂਜੀ।
ਇਹਨਾਂ ਦੇ ਗਏ ਹੋ ਤੁਸੀਂ ਰੌਲੇ ਦੇ ਵਿੱਚ ਕਦੇ?
ਹਾਂਜੀ, ਗਿਆ ਮੈਂ ਦੋ ਤਿੰਨ ਵਾਰੀ ਗਿਆ ਗਾ।
ਜੀ।
ਸਾਡੇ ਸਾਰੇ ਜਿੰਨੇ ਬੰਦੇ ਸੀਗੇ ਭੈਣ ਭਾਈ ਤੇ ਅਸੀਂ ਨਾਲ ਜਾ ਕੇ ਆਏ ਹਾਂ, ਪਰ ਇਹ ਮੁੰਡੇ ਨੇ ਧਮਕੀਆਂ ਵੀ ਇਹਨਾਂ ਨੂੰ ਮਾਰੀਆਂ ਨੇ ਫੋਨਾਂ 'ਤੇ ਵੀ ਮੈਂ।
ਹੂੰ। ਕਿਹੜੇ ਮੁੰਡੇ? ਇਹ ਗਿਆਨੀ ਜੀ ਨੇ?
ਹਾਂ, ਗਿਆਨੀ ਨੇ ਜੀ, ਵੀ ਮੈਂ ਘਰ ਤੋਂ ਐਂ ਕਰੂੰ, ਬਾਹ ਕਰੂੰਗਾ, ਫੜਾ ਕੇ ਲਿਆਉਂਗਾ।
ਹੂੰ। ਹੂੰ। ਹੂੰ।
ਬੜੀਆਂ ਧਮਕੀਆਂ ਮਾਰ ਕੇ ਇਹਨਾਂ ਨੂੰ ਵਿਚਾਰਿਆਂ ਨੂੰ ਜਮਾਂ ਪੋਲੇ ਪਾ ਤੇ ਇਹਨੇ।
ਹੂੰ।
ਹਾਂ, ਆਹ ਗੱਲ ਹੈ ਜੀ।
ਹੁਣ ਫਿਰ ਜਦੋਂ ਹੁਣ ਉਹ ਵਾਪਸ ਆਈ ਆ ਜਾਂ ਹੁਣ ਜਾਂਦੀ ਆ, ਹੁਣ ਫਿਰ ਕੀ ਇਹ ਪਰਿਵਾਰ ਦੇ ਲਈ ਕੀ ਇਨਸਾਫ ਤੁਸੀਂ ਮੰਗਦੇ ਹੋ?
ਪਰਿਵਾਰ ਨੂੰ ਤਾਂ ਜੀ ਕਹਿ ਕੇ ਗਈ ਆ ਵੀ ਮੈਂ ਜਾਂਦੀ ਹਾਂ ਦੀ ਭੈਣ ਕੋਲੇ, ਅਤੇ ਲੈ ਗਿਆ ਚੜ੍ਹਾ ਕੇ।
ਹੂੰ।
ਕਹਿੰਦਾ ਵੀ ਫੋਨ ਕਰਤਾ ਉਹਨੇ ਆਪਣੇ ਭਿੱਖੀ ਤੋਂ ਵੀ ਆ ਜਾਓ ਕਹਿੰਦਾ। ਇਹ ਭਿੱਖੀ ਚੜ੍ਹ ਕੇ ਬਾਗੀ ਉੱਥੇ ਲੈ ਕੇ ਮੋਟਰਸਾਈਕਲ 'ਤੇ ਵੱਜਿਆ ਗਾ।
ਹੂੰ। ਹੂੰ।
ਆਹ ਗੱਲ ਹੈ ਜੀ।
ਹੁਣ ਤੁਹਾਨੂੰ ਉੱਥੇ ਜਾ ਕੇ ਉਹਨੇ ਆਪ ਫੋਨ ਕੀਤਾ?
ਉਸੇ ਬੰਦੇ ਨੇ ਕਰਿਆ ਜੀ।
ਉਸੇ ਬੰਦੇ ਨੇ ਕਰਿਆ ਜਿਹਦੇ ਕੋਲੇ ਗਈ ਆ, ਤਾਏ ਦੇ ਮੁੰਡੇ ਨੇ ਤੇਰੇ ਦੇ ਨੇ।
ਹਾਂ,
ਕੀ ਫੋਨ ਕਰਿਆ ਉਹਨੇ?
ਮੈਂਬਰ ਕੋਲ ਆ ਜੀ।
ਉਹਨੇ ਹੁਣ ਤਾਂ ਇਹੀ ਕਰਿਆ ਸੀ ਵੀ ਉਹ ਪਹਿਲਾਂ ਤਾਂ ਅਸੀਂ ਪਟਿਆਲੇ ਰਹਿੰਦੇ ਹੁੰਦੇ ਸੀ, ਵੀ ਉੱਥੇ ਭਾਲਦੀ ਫਿਰੀ ਮੈਨੂੰ, ਵੀ ਇਹ ਤੋਂ ਬਾਅਦ ਮੇਰੇ ਕੋਲ ਹੱਥ ਨੇ ਫੋਨ ਕਰਿਆ ਵੀ ਤੂੰ ਕਿੱਥੇ ਆ?
ਹੂੰ। ਹੂੰ।
ਕਹਿੰਦਾ ਵੀ ਮੇਰੇ ਕੋਲ ਇੱਕ ਘੰਟੇ ਨੂੰ ਉਹ ਆ ਜੂਗੀ। ਅਤੇ ਉਹਦੀ ਭੈਣ ਨੇ ਇਹ ਵੀ ਗੱਲ ਕਹੀ ਹੈ, ਕਹਿੰਦੀ ਵੀ ਮੇਰੀ ਇੱਕ ਵਾਰ ਗੱਲ ਕਰਾ ਦੀ ਜਾ ਕੇ।
ਹੂੰ।
ਉਹਨੇ ਗੱਲ ਨਹੀਂ ਕਰਾਈ ਜੀ, ਨੰਬਰ ਬੰਦ ਕਰ ਲਿਆ।
ਮੈਂਬਰ ਸਾਹਿਬ, ਆਇਆ ਤੁਹਾਨੂੰ ਫੋਨ? ਉਰੇ ਆ ਜਾਓ ਜੀ ਮਾੜਾ ਜਿਹਾ। ਇਹਦੇ ਉਹ ਤਾਏ ਦੇ ਮੁੰਡੇ ਨੇ ਫੋਨ ਕੀਤਾ?
ਹਾਂਜੀ, ਉੱਦੇ ਆਏ ਸੀ ਜੀ, ਮੈਨੂੰ ਕਹਿੰਦੇ ਵੀ ਜਿੱਥੇ ਮੇਰੀ ਪਹਿਲਾਂ ਰਿਹਾਇਸ਼ ਹੈ ਜੀ, ਉਹ ਉੱਥੇ ਆਉਣਾ ਚਾਹੁੰਦੀ ਹੈ ਜੀ।
ਹੂੰ।
ਮੈਂ ਉਹਨੂੰ ਕਹਿੰਦਾ ਵੀ ਨਾ ਆ, ਅਤੇ ਉਹ ਤੋਂ ਬਾਅਦ ਨਹੀਂ ਮੇਰੇ ਲਈ ਫੋਨ ਆਇਆ ਜੀ।
ਹੂੰ। ਬਸ ਤੁਹਾਨੂੰ ਇੰਨੀ ਗੱਲ ਕਹੀ ਉਹਨੇ?
ਹਾਂ ਜੀ, ਮੇਰੇ ਨਾਲ ਐਡੀ ਗੱਲ ਹੋਈ ਹੈ।
ਅੱਛਾ, ਵਿਆਹ ਤੋਂ ਬਾਅਦ ਕਿੰਨੇ ਕੁ ਟਾਈਮ ਬਾਅਦ ਉਹ ਜਿਹੜਾ ਰੌਲਾ ਪੈਣ ਲੱਗ ਗਿਆ ਸੀਗਾ?
ਥੋੜੇ ਵਾਧੋ ਪਿੱਛੋਂ ਪੈਣ ਲੱਗ ਗਿਆ
ਇਹ ਤਾਂ ਜੀ ਥੋੜ੍ਹੇ ਚਿਰ ਬਾਅਦ ਹੀ ਰੌਲਾ ਪੈਣ ਲੱਗ ਗਿਆ ਸੀ।
ਥੋੜੇ ਵਾਧੋ
ਐਵੇਂ ਜਦੋਂ ਅਸੀਂ ਉਰੇ ਆ ਗਏ ਸੀ, ਇੱਥੇ ਬਸ ਇਹੀ ਕੁਛ ਹੋਣ ਲੱਗ ਗਿਆ।
ਹੂੰ। ਫਿਰ ਉਹਦੇ ਤੂੰ ਪੇਕੇ ਪਰਿਵਾਰ ਨੂੰ, ਆਪਣੇ ਸਹੁਰੇ ਪਰਿਵਾਰ ਨੂੰ ਨੀ ਕਿਹਾ ਕੋਈ ਸੱਸ ਸਹੁਰਾ ਤੇਰਾ ਜਾਂ ਉਹਦਾ ਭਰਾ ਕੋਈ?
ਵਾਧੂ ਵਾਧੂ ਜੀ। ਆਹ ਦੇਖੋ ਜੀ, ਮੈਂਬਰ ਖੜੇ ਨੇ
ਉਹਦਾ ਭਰਾ ਤਾਂ ਹੈ ਹੀ ਨਹੀਂ ਜੀ ਹੈਗਾ।
ਜੀ।
ਸਾਰੇ, ਪੰਚਾਇਤਾਂ ਨਾਲ ਲਿਆਉਂਦੇ ਹੁੰਦੇ ਸੀ।
ਹੂੰ।
ਕਹਿੰਦੀ ਮੈਂ ਨਹੀਂ ਆਉਂਦੀ, ਮੈਂ ਨਹੀਂ ਆਉਂਦੀ, ਮੈਂ ਨਹੀਂ ਆਉਂਦੀ।
ਇਹ ਗੱਲ ਕਹਿ ਦਿੰਦੇ ਸੀ।
ਹੁਣ ਵੀ ਕਹਿੰਦੀ ਆ ਮੈਂ ਨਹੀਂ ਆਉਂਦੀ।
ਹੁਣ ਸਹੁਰੇ ਪਰਿਵਾਰ ਨਾਲ ਹੋਈ ਗੱਲ ਤੁਹਾਡੀ ਕੋਈ?
ਹਾਂ ਜੀ, ਹੋਈ ਸੀ, ਮੈਂ ਗਿਆ ਸੀ।
ਹੂੰ।
ਉਹ ਤਾਂ ਬਸ ਇਹ ਕਹਿੰਦੀ ਵੀ ਹੁਣ ਘਰੇ ਨਾ ਵੜਨ ਦਿਓ, ਵੀ ਮੈਂ ਤਾਂ ਤੈਨੂੰ ਉਦੋਂ ਕਹਿੰਦੀ ਹੁੰਦੀ ਸੀ ਵੀ ਇਹਦੇ ਨਾਲ ਰਿਹਾ ਕਰ, ਵੀ ਇੱਥੇ ਇਕੱਲੀ ਨੂੰ ਨਾ ਤੁਰਿਆ ਕਰ।
ਹੂੰ
ਉਹਨਾਂ ਨੂੰ ਵੀ ਹੁਣ ਤਾਂ ਗਾਲਾਂ ਲੱਗ ਗਈ ਸੀ ਦੇਣ, ਭੈਣ ਨੂੰ ਵੀ ਗਾਲਾਂ ਦਿੰਦੀ ਸੀ ਅਤੇ ਮਾਂ ਪਿਓ ਨੂੰ ਵੀ ਗਾਲਾਂ ਦਿੰਦੀ ਸੀ।
ਹੂੰ ਕੋਈ ਹੂੰ ਹੁਣ ਕੋਈ ਕੋਰਟ ਕੇਸ ਚੱਲਦਾ, ਕੋਈ ਤਲਾਕ ਦਾ ਕੁਛ ਨਹੀਂ ਚੱਲਦਾ?
ਕੁਛ ਨਹੀਂ ਚੱਲਦਾ ਜੀ।
ਉੱਦਾਂ ਹੀ ਜਾ ਕੇ ਉੱਥੇ ਰਹਿ ਪਈ ਆ।
ਹਾਂ, ਸਹੀ।
ਉਹ ਵੀਰ ਨੂੰ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਤੂੰ ਸਿਆਣਾ ਬਿਆਣਾ ਹੈਗਾ, ਠੀਕ ਆ, ਤੇਰਾ ਵੀ ਆ ਪਰਿਵਾਰ ਖੜਾ। ਇਹ ਇਹ ਭੈਣ ਜੀ ਇੱਥੇ ਕੰਮਕਾਰ ਜਿਹੜੀ ਕਰਦੀ ਆ ਪਿੰਡ ਦੇ ਵਿੱਚ, ਇਹੀ ਬੀਬੀਆਂ ਨੇ ਆ ਦੱਸਿਆ ਵੀ ਜਿਹੜਾ ਇੱਥੇ ਗੋਹਾ ਕੂੜਾ ਪਿੰਡ ਦੇ ਵਿੱਚ ਕਰਦੀ ਆ, ਆਪਦਾ ਢਿੱਡ ਭਰਦੀ ਆ, ਠੀਕ ਆ। ਤੇ ਵੀ ਨਾਲੇ ਤੂੰ ਆਪਣਾ ਘਰ ਖਰਾਬ ਕੀਤਾ, ਨਾਲੇ ਇਹਦਾ ਘਰ ਖਰਾਬ ਕੀਤਾ, ਦੋ ਇਹਦੇ ਬੱਚੇ ਆਗੇ, ਠੀਕ ਆ। ਉਹਦੇ ਬੱਚੇ ਹੈਗੇ ਤੇਰੇ ਤਾਏ ਦੇ ਮੁੰਡੇ ਦੇ?
ਹਾਂ ਜੀ, ਦੋ ਮੁੰਡੇ ਨੇ ਜੀ।
ਹਾਂਜੀ, ਦੋ ਮੁੰਡੇ।
ਗੱਭਰੂ ਹੈ ਜੀ ਮੁੰਡਾ ਤਾਂ।
ਆ ਜਾਓ ਉਰੇ ਆਓ ਤੁਸੀਂ ਜੀ, ਆਓ ਆਓ ਉਰੇ ਆਓ। ਕੀ ਨਾਮ ਆ ਤੁਹਾਡਾ ਜੀ?
ਕਾਲਾ ਜੀ ਮੈਨੂੰ।
ਅੱਛਾ, ਕੀ ਉਹ ਇਹਦੇ ਤਾਏ ਦੇ ਮੁੰਡੇ ਦੇ ਵੀ ਬੇਟੇ ਹੈ?
ਹਾਂ ਜੀ, ਇੱਕ ਗੱਭਰੂ ਦਾ ਮੁੰਡਾ, ਪੂਰਾ ਚੋਬਰਾ ਮੁੰਡਾ।
ਹੂੰ ਜੀ।
ਇਹ ਨਾ ਜੀ ਜਦੋਂ ਲੋਕਡਾਊਨ ਲੱਗਿਆ ਰੇ, ਅਸਲ ਕਹਾਣੀ ਤਾਂ ਉਦੋਂ ਵਿਗੜੀ ਇਹਨਾਂ ਦੀ।
ਜੀ, ਹੂੰ
ਇੱਥੇ ਰਹਿ ਫੜਦਾ ਹੁੰਦਾ ਉਹ ਰੱਸੀ ਜੀ ਉਹ, ਜਦੋਂ ਬੰਦੇ ਨੂੰ ਟਪਾਉਂਦੇ ਹੁੰਦੇ, ਤੇ ਉਹ ਦਾ ਕੰਮ ਵਿਗੜਿਆ ਇਹਨਾਂ ਦਾ ਸਾਰਾ।
ਜੀ ਜੀ ਜੀ
ਉਦੋਂ ਬਾਅਦ ਤਾਂ ਫਿਰ ਇਹ ਤਾਣੀ ਲੋਟ ਹੀ ਨਹੀਂ ਆਈ ਇਹਨਾਂ ਤੋਂ।
ਜੀ।
ਇੱਕ ਥਾਣੇ ਦਾ ਵਾਰੀ ਵੀ ਜਾਂਦੇ ਰਹੇ ਨੇ, ਬਹੁਤ ਵਾਰੀ ਵੀ ਉਹ ਕੁੱਟਮਾਰ ਵੀ ਕਰਾਈ ਇਹਨਾਂ ਕੋਲੇ ਖੜ ਕੇ ਇਹਨਾਂ ਨੇ।
ਹੂੰ ਹੂੰ
ਫਿਰ ਉਹਨਾਂ ਤਾਂ ਹੀ ਹੋ ਗਿਆ ਵੀ ਮੈਂ ਜ਼ਿਆਦਾ ਮਰ ਜੂ ਜਾਂ ਮਾਰ ਦੂੰ।
ਇਹ ਗੱਲ ਹੋ ਗਈ।
ਹਾਂ, ਇਹ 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 ਗੱਲ ਉਰੇ ਵੀ ਹੋਈ ਆ ਸਾਡੇ ਕੋਲੇ ਉੱਥੇ ਥੜੇ ਤੇ, ਵੀ ਇਹ ਕੀ ਮੇਰਾ ਕੀ ਕਰ ਲੈਣਗੇ ਕਹਿੰਦਾ ਇਹ।
ਜੀ। ਕੰਮ ਕਾਰ ਕੀ ਕਰਦਾ ਉਹ? ਬਸ ਵੈਨ ਹੀ ਚਲਾਉਂਦਾ ਸਕੂਲ?
ਉਹ ਬੈਨ ਚਲਾਉਂਦਾ ਜੀ, ਪਹਿਲਾਂ ਸੀਰੀ ਪਾਈ ਲੜਦਾ ਰਿਹਾ ਤੇ ਉਸ ਤੋਂ ਬਾਅਦ ਉਹ ਬੈਨ ਬੂਨ ਚਲਾਉਣ ਲੱਗ ਗਏ ਸੀ।
ਹੂੰ ਜੀ।
ਉਹ ਸਕੂਲ ਵਾਲੀ ਬੈਨ ਚਲਾਉਂਦਾ ਬੱਚਿਆਂ ਵਾਲੀ, ਉਰੇ ਪਿੰਡ ਵੀ ਉ- ਉਰੀ ਚਲਾਉਂਦਾ ਸੀ ਉਹ ਬੈਨ।
ਹੂੰ ਜੀ।
ਉਸ ਤੋਂ ਬਾਅਦ ਤਾਂ ਜਦੋਂ ਲੋਕਡਾਊਨ ਲੱਗ ਗਿਆ, ਉਸ ਤੋਂ ਬਾਅਦ ਤਾਂ ਪਤਾ ਨੀ ਉਹ ਸੱਪ ਹੀ ਲੜ ਗਿਆ ਜੀ।
ਹੂੰ
ਉਸ ਤੋਂ ਬਾਅਦ ਤਾਂ ਫਿਰ ਉਰੇ ਰਹੀ ਨਹੀਂ, ਆਪਦੀ ਸੀਟ ਐਲ ਸੀ ਡੀ ਵੀ ਭੰਨ- ਇੱਥੇ ਭੰਨ ਗਿਆ ਸੀ ਰਾਤ ਨੂੰ।
ਜੀ। ਇੱਥੇ ਲਾਗੇ ਹੀ ਘਰ ਆ ਉਹਦਾ?
ਆਪਣੇ ਆ ਗੁਰਦੁਆਰੇ ਲਵੇ ਘਰ ਹੈ ਜੀ।
ਜੀ।
ਹਾਂਜੀ।
ਉਹ ਵੀ ਜੀ ਨਾ ਜੀ, ਜਦੋਂ ਲੋਕਡਾਊਨ ਲੱਗਿਆ ਸੀਗਾ
ਇਹਦਾ ਬੜਾ ਕੁਛ ਕਰਦਾ ਜੀ ਉਹ।
ਜੀ।
ਆਪਣੇ ਇੱਥੇ ਜੀਤ ਸਿੰਘ, ਜੀਤ ਸਿੰਘ ਤੇ ਆਪਣੇ ਹੁਣ ਜੀਤ ਸਿੰਘ ਨੇ ਡਿਊਟੀ ਰਾਜ ਵਿੱਚ ਗਿਆਨੀ ਬੰਦਾ ਇੱਥੇ ਰਹਿ ਲੱਗ ਜਾ,
ਹਾਂਜੀ
ਹੂੰ
ਉਹ ਆਇਆ ਕਰੇ ਘੰਟਾ ਉਰੇ ਤੇ ਵੜ ਆ ਜਾ ਕਰੇ ਇਹਨਾਂ ਦੇ ਘਰੇ, ਆਇਆ ਕਰੇ ਰਿਹਾ ਕਰੇ ਘੰਟਾ, ਵੜ ਜਾ ਕਰੇ ਇਹਨਾਂ ਦੇ ਘਰੇ।
ਹੂੰ ਹੂੰ ਹੂੰ
ਫਿਰ ਅਸੀਂ ਜੀਤ ਸਿੰਘ ਨੂੰ ਕਿਹਾ ਵੀ ਇਹ ਹੈ ਗਿਆਨੀ ਤੇ ਨਹੀਂ ਬੰਦਾ, ਵੀ ਇਹ ਜਾਂਦਾ ਲੋਕਾਂ ਦੇ ਘਰੇ, ਤੁਸੀਂ ਖੜਾ ਰੱਖਿਆ ਪਹਿਰੇ ਤੇ।
ਹੂੰ
ਉਹਨੇ ਫਿਰ ਡੱਕ ਲਿਆ ਉੱਥੋਂ ਲੜ ਕਰਕੇ ਜੀ, ਵੀ ਤੂੰ ਆਪਦੇ ਘਰੇ ਚੱਲ।
ਹੂੰ ਜੀ ਹੂੰ
ਫਿਰ ਉੱਥੇ ਬੰਦੇ ਅਸੀਂ ਆਮ ਬੰਦੇ ਖੜਦੇ ਰਹੇ ਆਪਦੇ ਨਾਕੇ ਤੇ ਇੱਥੇ।
ਜੀ।
ਹਾਂਜੀ ਹਾਂ।
ਬਿਲਕੁਲ, ਕਿਉਂਕਿ ਆਪ ਦਾ ਹੀ ਪਰਿਵਾਰ ਸੀ ਸਕਾ, ਪਰ ਇਹ ਗੱਲ ਮੈਂ ਕਹਿੰਦਾ ਵੀ ਯਾਰ ਮਾਰਾਂ ਵਾਲਿਆਂ ਨਾਲੋਂ ਵੀ ਇੱਕ ਭੈੜਾ ਕੰਮ ਆ ਜਿਹੜਾ ਉਹ ਉਸ ਨੇ ਕੀਤਾ ਗਾ, ਹਨਾ। ਕਿਉਂਕਿ ਬੇਸ਼ੱਕ ਇਹਦੇ ਘਰੋਂ ਆ ਭੈਣ ਜੀ, ਅਸਲ ਦੇ ਵਿੱਚ ਜਿੰਨਾ ਚਿਰ ਬੁੜੀ ਬਾਹਰ ਕਦਮ ਨਹੀਂ ਰੱਖਦੀ ਉਨਾ ਚਿਰ ਬੰਦੇ ਦੀ ਨਹੀਂ ਹੈਸੀਅਤ ਹੁੰਦੀ ਵੀ ਉਹਨੂੰ ਕੁਛ ਵੀ ਕਵੇ, ਠੀਕ ਆ। ਪਰ ਇਹਨਾਂ ਦਾ ਹੁਣ ਆਪਸ ਦੇ ਵਿੱਚ ਇਹ ਆ, ਹੁਣ ਤੁਹਾਨੂੰ ਸਹੁਰੇ ਪਰਿਵਾਰ ਨੇ ਇਹ ਕਹਿਤਾ ਵੀ ਭਲਾ ਘਰੇ ਤੁਸੀਂ ਨਾ ਵੜਨ ਦਿਓ।
ਹਾਂਜੀ।
ਹੁਣ ਤੁਸੀਂ ਕੋਈ ਕਾਰਵਾਈ ਕਰਨੀ ਚਾਹੁੰਦੇ ਹੋ?
ਅਜੇ ਤਾਂ ਜੀ ਕੋਈ ਕਾਰਵਾਈ ਨਹੀਂ।
ਕੀ ਚਾਹੁੰਦੇ ਹੋ ਤੁਸੀਂ ਦੱਸੋ, ਕਿਹੋ ਜਿਹੀ ਮਦਦ ਚਾਹੁੰਦੇ ਹੋ?
ਮਤਲਬ ਸਾਨੂੰ ਐਂ ਵੀ ਇੱਕ ਵਾਰ ਉਹ ਘਰੇ ਆ ਜੀ, ਆ ਜਵਾਕਾਂ 'ਚ ਆ ਜੀ।
ਤੁਸੀਂ ਇਹ ਬੰਦੇ ਦਾ ਵੇਖੋ ਹੌਸਲਾ, ਤੁਸੀਂ ਇਹ ਵੇਖੋ ਵੀ ਬੰਦਾ ਐਡੇ ਸਬਰ ਵਾਲਾ ਇਹ ਹੈ। ਇਹ ਹਜੇ ਵੀ ਬਾਰ-ਬਾਰ ਇਹ ਗੱਲ ਰਿਪੀਟ ਕਰਦਾ ਵੀ ਉਹ ਮੇਰੇ ਘਰਾਂ ਵਾਲੀ ਮੇਰੇ ਘਰੇ ਆ ਜੇ, ਜੋ ਵੀ ਉਹਨੇ ਗਲਤੀਆਂ ਕੀਤੀਆਂ, ਜੋ ਕੁਛ ਉਹਦੇ ਤੋਂ ਹੋਇਆ, ਉਹਦੇ ਤੇ ਮਿੱਟੀ ਪਾਉਣ ਨੂੰ ਇਹ ਤਿਆਰ ਆ ਅੱਜ ਦੀ ਘੜੀ ਦੇ ਵਿੱਚ ਵੀ। ਨਹੀਂ ਤਾਂ ਆਪਾਂ ਵੇਖਦੇ ਹਾਂ ਹਾਲਾਤ ਕਿੱਦਾਂ ਦੇ ਬਣਦੇ ਜਾਂਦੇ ਆ। ਪਰ ਉਸ ਭੈਣ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਕਿਉਂਕਿ ਸਮਾਂ ਜਿਹੜਾ ਹੈਗਾ ਨਾ ਦੂਜਿਆਂ ਦੇ ਮੋਢਿਆਂ ਤੇ ਰੱਖ ਕੇ ਚਲਾਉਣ ਵਾਲੇ ਬਹੁਤਾ ਟਾਈਮ ਨਹੀਂ ਚੱਲਦਾ ਹੁੰਦਾ। ਇਹ ਲੰਮੀ ਗੇਮ ਨਹੀਂ ਹੁੰਦੀ, ਥੋੜ੍ਹੇ ਟਾਈਮ ਦੀ ਗੇਮ ਹੁੰਦੀ ਆ। ਪਰ ਅੱਜ ਵੀ ਕਿਉਂਕਿ ਜਦੋਂ ਮਾੜਾ ਟਾਈਮ ਆਉਂਦਾ ਉਦੋਂ ਇਸੇ ਵੀਰ ਨੇ ਉਹਨੂੰ ਸਾਂਭਣਾ ਜਾਂ ਉਹਦੇ ਆ ਬੱਚੇ ਆ। ਪਰ ਅੱਜ ਜੇ ਇਹ ਹਾਲਾਤ ਬਣ ਗਏ, ਇੱਦਾਂ ਦਾ ਮਾਹੌਲ ਬਣਦਾ ਜਾ ਰਿਹਾ, ਬੱਚਿਆਂ 'ਤੇ ਕੀ ਅਸਰ ਪਊਗਾ, ਬਾਕੀ ਪਰਿਵਾਰ ਦੇ ਮੈਂਬਰਾਂ 'ਤੇ ਕੀ ਅਸਰ ਪਊਗਾ, ਇਹ ਚੀਜ਼ ਉਸ ਭੈਣ ਨੂੰ ਸੋਚਣੀ ਚਾਹੀਦੀ ਹੈ। ਠੀਕ ਆ। ਹੁਣ ਚੰਡੀਗੜ੍ਹ ਤੁਹਾਨੂੰ ਪਤਾ ਕੋਈ ਕਿੱਥੇ ਰਹਿੰਦੇ ਰੁੰਦੇ ਉਹ?
ਚੰਡੀਗੜ੍ਹ ਤਾਂ ਜੀ ਉੱਥੇ ਮੋਹਾਲੀ ਕਹਿੰਦੇ ਨੇ ਵੈਸੇ।
ਬਸ ਇੰਨਾ ਕਹਿ ਦਿੰਦੇ ਆ।
ਹਾਂ, ਮੋਹਾਲੀ ਰਹਿੰਦੇ ਨੇ।
ਅੱਛਾ, ਹੁਣ ਹੁਣ ਫੋਨ ਜੀ, ਹੁਣ ਫੋਨ ਕਿੱਦੇ ਆਇਆ ਤੈਨੂੰ?
ਦੱਸਦਾ ਹੀ ਨਹੀਂ ਉਹ ਮੈਂ ਕਿੱਥੇ।
ਹੁਣ ਤਾਂ ਉਹਦੀ ਆਇਆ ਸੀ, ਉਹ ਆਪਣੇ ਕੋਲੇ ਤਾਂ ਆਇਆ ਨਹੀਂ।
ਜੀ।
ਉਹ ਤਾਂ ਸਾਲੀ ਕੋਲ ਹੀ ਆਇਆ ਸੀ ਜਾਂ ਮੈਂਬਰ ਕੋਲੇ ਆਇਆ ਸੀ, ਮੇਰੇ ਕੋਲੇ ਨਹੀਂ ਆਇਆ। ਉਹਦਾ ਨੰਬਰ ਬੰਦ ਹੋ ਗਿਆ।
ਅੱਛਾ, ਹੁਣ ਘਰ ਵਾਲੀ ਦਾ ਜਿਹੜਾ ਫੋਨ ਆ ਉਹਦੇ ਕੋਲੇ ਤੂੰ ਲਾਇਆ, ਬੰਦ ਆਉਂਦਾ?
ਘਰ ਉਹਦੇ ਕੋਲੇ ਆਪ ਦੇ ਕੋਲ ਤਾਂ ਹੈ ਨਹੀਂ ਜੀ।
ਆਪਦੇ ਕੋਲੇ ਫੋਨ ਹੈ ਨਹੀਂ
ਨਾ ਜੀ।
ਤੇ ਤੇਰੇ ਫੋਨ ਤੇ ਆਇਆ ਨਹੀਂ?
ਨਾ ਜੀ, ਆਪਣੇ ਹੁਣ ਤੇ ਨਹੀਂ ਆਇਆ।
ਕਿਉਂਕਿ ਹੁਣ ਨਾ ਤਾਂ ਇਹਨਾਂ ਨੇ ਪਿੰਡ ਦੀ ਪੰਚਾਇਤ ਨੂੰ ਜਾਂ ਥਾਣੇ ਦਰਬਾਰੇ ਕੋਈ ਰਿਪੋਰਟ ਤਾਂ ਨਹੀਂ ਦਿੱਤੀ, ਕਿਉਂਕਿ ਪਹਿਲਾਂ ਬਹੁਤ ਕੁਝ ਹੋ ਗਿਆ, ਜਿੰਨੇ ਸਮਝੌਤੇ ਥਾਣੇ ਵਾਲਿਆਂ ਨੇ ਕਰਾਉਣੇ ਸੀ ਉਹਨਾਂ ਨੇ ਕਰਾਤੇ, ਪਿੰਡ ਦੇ ਮੋਹਤਬਾਰ ਬੰਦੇ ਖੜੇ ਆ ਉਹਨਾਂ ਨੇ ਕਰਵਾਤੇ, ਪਰ ਹੁਣ ਕੋਈ ਵੀ ਇਸ ਚੀਜ਼ ਦਾ ਹੱਲ ਨਹੀਂ ਹੋਇਆ। ਹੁਣ ਆਪਾਂ ਇਹੀ ਬੇਨਤੀ ਕਰਦੇ ਹਾਂ, ਪਹਿਲੀ ਗੱਲ ਤੇ ਉਸ ਭੈਣ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਵੀ ਤੇਰਾ ਬੰਦਾ ਇਹੀ ਗੱਲ ਹੱਥ ਜੋੜ ਕੇ ਕਹਿੰਦਾ ਵੀ ਆਪਦੇ ਘਰੇ ਆ ਜੇ ਬੱਚੇ ਸਾਂਭਲੇ, ਤੇ ਉਸ ਵੀਰ ਨੂੰ ਵੀ ਬੇਨਤੀ ਕਰਦਾ ਮੈਂ ਕਿ ਤੁਸੀਂ ਵੀ ਥੋੜ੍ਹੀ ਬਹੁਤੀ ਆਪਣੀ ਸ਼ਰਮ ਹਯਾ ਇਹ ਚੀਜ਼ ਮੰਨਣੀ ਚਾਹੀਦੀ, ਕਿਉਂਕਿ ਤੇਰਾ ਵੀ ਪਰਿਵਾਰ ਆ ਬਹੁਤ ਨਰਮ, ਠੀਕ ਆ। ਉਸ ਰੱਬ ਤੋਂ ਡਰਨਾ ਚਾਹੀਦਾ, ਤੇ ਨਹੀਂ ਫਿਰ ਜਿੰਨੀ ਇੱਕ ਸੰਸਥਾਵਾਂ ਕੋਈ ਭੈਣ ਭਰਾ ਹੈਗਾ ਇਸ ਵੀਰ ਦੀ ਮਦਦ ਲਾਜ਼ਮੀ ਕਰੋ, ਜਿੰਨਾ ਕਿ ਇਹਦੇ ਨਾਲ ਖੜ ਸਕਦੇ ਹੋ, ਸਪੋਰਟ ਇਹਦੇ ਨਾਲ ਕਰ ਸਕਦੇ ਹੋ। ਹੁਣ ਕੀ ਕੰਮ ਕਰਦੇ ਹੋ ਤੁਸੀਂ?
ਸੀਰੀ ਰਲਦੇ।
ਸੀਰੀ ਰਲਦੇ ਹੋ।
ਹੂੰ।
ਕਿਉਂਕਿ ਅਸਲ ਦੇ ਵਿੱਚ ਇਹ ਅੰਦਰੋਂ ਭਰਿਆ ਪਿਆ, ਇੱਕ ਰੋ ਨਹੀਂ ਸਕਦਾ, ਠੀਕ ਆ। ਇਹਦੀ ਆਵਾਜ਼ ਇਹ ਦੱਸਦੀ ਆ, ਕਿਉਂਕਿ ਜਿੰਨਾ ਕੁ ਇਹ ਕਮਾ ਕੇ ਲਿਆਉਂਦਾ ਪਹਿਲਾਂ ਉਧਰ ਵੀ ਇਹਨੂੰ ਚਿੰਤਾ, ਫਿਰ ਇਹਨੂੰ ਬੱਚਿਆਂ ਦੀ ਵੀ ਚਿੰਤਾ, ਘਰ ਦੀ ਵੀ ਚਿੰਤਾ, ਠੀਕ ਆ। ਬਾਕੀ ਭੈਣ ਭਰਾ ਹੈਗੇ ਆ ਸਾਰੇ ਅੱਡ ਵੱਡ ਆ, ਸਾਰੇ ਆਪੋ ਆਪਣੀ ਕਬੀਲਦਾਰੀ ਨੂੰ ਲੈ ਕੇ ਚੱਲੇ ਵੇ ਆ। ਪਰ ਇਹ ਬਹੁਤ ਬਹੁਤ ਜ਼ਿਆਦਾ ਗਲਤ ਆ ਜਿਹੜਾ ਇਹ ਹੋ ਰਿਹਾ। ਸਾਨੂੰ ਸਾਰਿਆਂ ਨੂੰ ਇਸ ਵੀਰ ਦੀ ਜਿਹੜੀ ਮਦਦ ਆ ਉਹ ਜ਼ਰੂਰ ਕਰਨੀ ਚਾਹੀਦੀ ਆ। ਹੋਰ ਕੋਈ ਗੱਲਬਾਤ ਕਰਨੀ ਕਿਸੇ ਨੇ? ਹੂੰ ਹਾਂ, ਦੱਸ ਦਿਓ ਕੋਈ ਗੱਲ ਆ ਤਾਂ।
ਹੋਰ ਜੋ ਦੱਸਣੇ ਦੱਸ ਨਾ ਵੀ ਜਿਹੜੀ ਉਹ ਕਹਿੰਦੇ ਸੀ ਧਮਕੀਆਂ ਦਿੰਦਾ ਸੀ ਆਪਾਂ ਨੂੰ ਦੁਬਾਰਾ ਇੱਥੇ।
ਕੋਈ ਗੱਲ ਨਹੀਂ ਜੀ। ਹਾਂ, ਹੁਣ ਦੱਸ ਦਿਓਗੇ ਉਹ ਤਾਂ ਤੁਹਾਡਾ ਫਾਇਦਾ ਹੋਣਾ ਜੀ।
ਨਾ।
ਓਕੇ ਆ, ਠੀਕ ਹੈ, ਚਲਾ ਦਿਓ।
ਓਕੇ।
ਇਹ ਮਾਮਲਾ ਮਾਨਸੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦਾ ਇਹ ਮਾਮਲਾ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆਇਆ ਮੈਂ, ਕਿਉਂਕਿ ਹਰ ਰੋਜ਼ ਇਦਾਂ ਦੀਆਂ ਕਹਾਣੀਆਂ, ਇਦਾਂ ਦੇ ਮਸਲੇ ਜਿਹੜੇ ਪਰਿਵਾਰਕ ਰਿਸ਼ਤੇ ਟੁੱਟਦੇ ਜਾ ਰਹੇ ਨੇ, ਬਹੁਤ ਚਿੰਤਾ ਦਾ ਵਿਸ਼ਾ। ਵੇਖੋ ਬਾਈ ਨੇ ਰੋ ਕੇ, ਮੈਂ ਉਸ ਵੀਰ ਨੂੰ, ਉਸ ਭੈਣ ਨੂੰ ਬੇਨਤੀ ਕਰਦਾ ਕਿ ਜ਼ਰੂਰ ਆਪਣੇ ਘਰ ਆ, ਆਪਣੇ ਬੱਚਿਆਂ ਵੱਲ ਝਾਤੀ ਮਾਰ, ਤਾਂ ਕਿ ਇਹ ਲੰਮੀਆਂ ਗੇਮਾਂ ਨਹੀਂ, ਕਿਉਂਕਿ ਇਹ ਜਿਹੜੇ ਚੱਕਰ ਚੁੱਕਰ ਇਦਾਂ ਦੇ ਪਿਆਰ ਵਾਲੇ ਹੁੰਦੇ ਆ, ਬਾਹਲੀਆਂ ਦੂਰ ਨਹੀਂ ਜਾਂਦੀਆਂ, ਠੀਕ ਆ ਨਾ। ਉਸ ਵੀਰ ਨੂੰ ਵੀ ਆਪਣੇ ਪਰਿਵਾਰ ਨੂੰ ਸਾਂਭਣਾ ਚਾਹੀਦਾ ਤੇ ਇਸ ਭੈਣ ਨੂੰ ਵੀ ਆਪਣੇ ਪਰਿਵਾਰ ਨੂੰ ਸਾਂਭਣਾ ਚਾਹੀਦਾ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।